ਜ਼ਿਲ੍ਹਾ ਸੈਸ਼ਨ ਜੱਜ ਪਮਜੇ ਤਰਮਕੁਟ ਅਰੰਦਾਵਾ ਸਕੂਲ ਤੇ 450 ਵਿਦਿਆਰਥੀਆਂ ਨੂੰ ਵੰਡੀਆਂ ਕਿੱਟਾਂ ਅਤੇ ਸਟੇਸ਼ਨਰੀ ਅੱਜ ਦੁਹਰਾਣਾ ਜੱਜ ਵੱਲੋਂ ਸਕੂਲ ਦੀ ਵਿਦਿਆਰਥਣ ਨਾਲ ਅਰੋਧੇਨ ਦਾ ਵਾਦਾ ਕੀਤਾ ਪੂਰਾ ਗੁਰਦਾਸਪੁਰ ਦੇ ਜ਼ਿਲ੍ਹਾ ਸੈਸ਼ਨ ਜੱਜ ਦਰਬਾਖ ਸਿੰਘ ਜੌਰ ਅਤੇ ਜੀ ਐਮ ਮਾਜੋਗ ਜੱਜ ਹਰਪ੍ਰੀਤ ਸਿੰਘ ਵੱਲੋਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਤਰਮਕੁਟ ਅਰੰਦਾਵਾ ਡੇਰਾ ਬਾਬਾ ਨਾਨਕ ਵਿਖੇ ਵਿਦਿਆਰਥੀਆਂ ਨੂੰ ਕਿੱਟਾਂ ਅਤੇ ਸਟੇਸ਼ਨਰੀ ਵੰਡੀ ਮਾਜੋਗ ਜੱਜ ਸਹਿਮਾਨਾ ਦਾ ਸਕੂਲ ਵਿੱਚ ਪਹੁੰਚਣ ਉਪਰੰਤ ਸਕੂਲ ਦੇ ਸਮੂਹ ਸਟਾਫ ਵੱਲੋਂ ਪਰਮਾਣ ਸਵਾਗਤ ਕੀਤਾ ਗਿਆ ਇਸ ਮੌਕੇ ਸਕੂਲੀ ਵਿਦਿਆਰਥੀਆਂ ਨਾਲ ਮਾਜੋਬ ਜੱਜ ਦਲਬਾਹ ਸਿੰਘ ਵੱਲੋਂ ਆਪਣੀ ਜ਼ਿੰਦਗੀ ਦੇ ਤਜਰਬੇ ਸਾਂਝੇ ਕਰਦਿਆਂ ਕਿ ਆ ਕਿ ਉਹਨਾਂ ਨੇ ਵੀ ਮੁੱਢਲੀ ਪੜ੍ਹਾਈ ਪਿੰਡਾਂ ਦੇ ਸਕੂਲਾਂ ਵਿੱਚੋਂ ਹੀ ਕੀਤੀ ਸੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਮਾਜੋਬ ਜੱਜ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਪਿਛਲੇ ਦਿਨੀ ਆਏ ਅੜਾ ਕਾਂਸਰ ਹੱਦੀ ਹਲਕਾ ਟੇਰਾ ਪਪਾ ਨਾਂਕ ਦਾ ਬਹੁਤ ਨੁਕਸਾਨ ਹੋਇਆ ਸੀ ਅਤੇ ਉਹਨਾਂ ਵੱਲੋਂ ਜੁਡੀਸ਼ੀਅਲ ਅਫਸਰਾ ਨਾਲ ਕਲੈਕਸ਼ਨ ਕਰਕੇ ਅੜਿੱਤਾਂ ਨੂੰ ਬਰਾਤ ਸਮਗਰੀ ਵੰਡੀ ਸੀ ਅਤੇ ਹੁਣ ਜ਼ਿਲ੍ਹਾ ਸਿੱਖਿਆ ਵਿਭਾਗ ਦੀ ਟੀਮ ਨਾਲ ਤਾਲਮੇਲ ਕਰਕੇ ਜਿਹੜੀ ਸਕੂਲਾਂ ਵਿੱਚ ਮਾਦਦ ਨੁਕਸਾਨ ਹੋਇਆ ਹੈ ਸਾਨੂੰ 60 ਬੱਚਿਆਂ ਦੀ ਲਿਸਟ ਪ੍ਰਾਪਤ ਹੋਈ ਸੀ ਕਿ ਇਨ੍ਹਾਂ ਵਿਦਿਆਰਥੀਆਂ ਦੀ ਪੜ੍ਹਾਈ ਨੂੰ ਨਿਰੰਤਰ ਚਾਰੀ ਰੱਖਣ ਲਈ ਸਕੂਲ ਕਿੱਟਾਂ ਅਤੇ ਸਟੇਸ਼ਨਰੀ ਦੀ ਬਹੁਤ ਜ਼ਰੂਰਤ ਹੈ ਇਸ ਦੇ ਤਹਿਤ 450 ਵਿਦਿਆਰਥੀਆਂ ਨੂੰ ਸਕੂਲੀ ਕਿੱਟਾਂ ਅਤੇ ਸਟੇਸ਼ਨਰੀ ਦਿੱਤੀ ਜਾ ਰਹੀ ਹੈ ਇਸ ਮੌਕੇ ਜੱਜ ਸਹਿਬਾਨਾ ਅਤੇ ਜ਼ਿਲ੍ਹਾ ਗਾਈਡੈਂਸ ਕਾਉਂਸਲਰ ਅਫਸਰ ਪਰਮਿੰਦਰ ਸਿੰਘ ਸਿਆਣੀ ਨੂੰ ਸਨਮਾਨ ਚਿੰਨ ਤੇ ਕੇ ਸਨਮਾਨਿਤ ਵੀ ਕੀਤਾ ਗਿਆ ਉਹ ਹੜਤਾਂ ਜਦੋਂ ਆਈ ਸੀ ਕਾ ਮੈਂ ਉਦੋਂ ਇੱਥੇ ਆਇਆ ਸੀ ਇਸ ਪਿੰਡ ਵਿੱਚ ਮੈਂ ਉਦੋਂ ਪਾਣੀ ਦੇ ਹਾਲਾਤ ਦੇਖ ਕੇ ਗਏ ਸੀ ਅਸੀਂ ਆਪਣੇ ਵੱਲੋਂ ਛੋਟਾ ਜਿਹਾ ਪ੍ਰਾਲਾ ਕੀਤਾ ਕਿ ਜਿੰਨਾ ਦਾ ਖੜਾ ਨੇ ਨੁਕਸਾਨ ਕੀਤਾ ਉਹਨਾਂ ਦੀ ਕੋਈ ਮਦਦ ਕਰ ਪਾਈ। ਉਹਦੇ 'ਚ ਅਸੀਂ ਫਿਰ ਇਹ ਕੁਝ ਸਕੂਲਾਂ ਨੂੰ ਚੁਣਿਆ ਇਸ ਸਕੂਲਾਂ 'ਚ ਬੱਚਿਆਂ ਦਾ ਜਿਹੜਾ ਕੋ ਨੁਕਸਾਨ ਹੋਇਆ। ਉਹਦੀ ਕੋਈ ਅਸੀਂ ਥੋੜੀ ਬਹੁਤ ਜਿੰਨੀ ਆਪਦੇ ਲੈਵਲ ਤੇ ਹੋ ਸਕਦੀ ਮਦਦ ਕਰੀਏ। ਅੱਜਾ ਮਕਸਦ ਮੇਰਾ ਅੱਜ ਆਉਂਦਾ ਸੀ ਕਿ ਬੱਚਿਆਂ ਦੇ ਨਾਲ ਸਕੂਲ ਦੇ ਵਿਦਿਆਰਥੀਆਂ ਦੇ ਨਾਲ ਇੰਟਰੈਕਟ ਕਰਨ ਦਾ। ਤੁਹਾਡੇ ਨਾਲ ਕੋਈ ਉਹ ਗੱਲਾਂ ਸਾਂਝੀਆਂ ਕਰ ਸਕੀਓ। ਮੈਨੂੰ ਅੱਜ ਆਪਣਾ اپنی ਜਿਹੜੀ ਸ਼ੁਰੂਆਤੀ ਪੜ੍ਹਾਈ ਉਹ ਯਾਦ ਆਦੀ ਮੈਂ ਵੀ ਤੁਹਾਡੇਾਂ ਨੂੰ ਇਹ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਕੂਲ ਤੋਂ ਆਪਣੀ ਪੜ੍ਹਾਈ ਸ਼ੁਰੂ ਕੀਤੀ ਸੀ ਪਰ ਮੈਨੂੰ ਯਾਦ ਆ ਵੀ ਸਾਡੇ ਪਿੰਡ ਸਕੂਲ ਦੀ ਬਿਲਡਿੰਗ ਵੀ ਨਹੀਂ ਸੀ ਉਹ ਗੁਰਦਵਾਰੇ ਦੇ ਵਿੱਚ ਸਕੂਲ ਲੱਗਦਾ ਸੀ ਬਹੁਤ ਟੀਚਰ ਸੀਗੇ ਤੇ 30 40 ਬੱਚੇ ਹੋਣਗੇ 50 ਹੋਣਗੇ ਤੇ ਅਸੀਂ ਆਪਦੇ ਹੀ ਆਪ ਦਾ ਟੋਟ ਲੈ ਕੇ ਆਪਦੀ ਬੋਰੀ ਲੈ ਕੇ ਜਾਂਦੇ ਹੁੰਦੇ ਸੀ ਜਿਹਨੇ ਬੋਰੀ ਵਿਸਾ ਕੇ ਕਲਾਸ ਵਿੱਚ ਬੈਠਦੇ ਸੀ ਇਹ ਇਹ ਪੜਾਈ ਹੈ ਜਿਹਦੇ ਕਾਰਨ ਮੈਂ ਅੱਜ ਤੁਹਾਡੇ ਸਾਹਮਣੇ ਖੜਾ ਹਾਂ ਤੇ ਤੁਹਾਨੂੰ ਇਹ ਗੱਲਾਂ ਦੱਸ ਰਿਹਾ ਜੇ ਮੈਨੂੰ ਲੱਗਦਾ ਕਿ ਪੜਿਆ ਹੋਏਗਾ ਸਾਰਿਆਂ ਨੇ ਨੈਲਸਨ ਮੰਡੇਲਾ ਬਾਰੇ ਤੁਸੀਂ ਜਾਣਦੇ ਹੋਵੋਗੇ ਜੇ ਉਹਨਾਂ ਦੀਆਂ ਲਿਖਤਾਂ ਨੂੰ ਨਹੀਂ ਪੜਿਆ ਤਾਂ ਉਹਨਾਂ ਬਾਰੇ ਉਹਨਾਂ ਦਾ ਨਾਮ ਸੁਣਿਆ ਹੋਵੇਗਾ ਉਹਨਾਂ ਦੇ ਜੋ ਜੀਵਨ ਵਿੱਚ ਕੀਤਾ ਉਹਦੇ ਬਾਰੇ ਜ਼ਰੂਰ ਜਾਣੋ নেলਸਨ మండੇਲਾ ਨੇ ਕਿਹਾ ਕਿ ਜੇ ਤੁਸੀਂ ਦੁਨੀਆ ਨੂੰ ਬਦਲਣਾ ਤਾਂ ਸਭ ਤੋਂ ਵੱਡਾ ਹਥਿਆਰ ਪੜਾਈ ਹੈ। ਉਹ ਪੜਾਈ ਇੱਕ ਐਸੀ ਚੀਜ਼ ਹੈ ਜਿਹੜੀ ਤੁਹਾਡੀ ਜ਼ਿੰਦਗੀ ਉਹਦੇ ਆਸ-ਪਾਸ ਦੇ ਲੋਕਾਂ ਦੀ ਉਹਦੇ ਪਰਿਵਾਰ ਦੀ ਸਭ ਦੀ ਜ਼ਿੰਦਗੀ ਬਦਲ ਸਕਦੀ ਹੈ। ਜੇ ਤੁਹਾਨੂੰ ਵੀ ਤੁਹਾਨੂੰ ਮੌਕਾ ਮਿਲਿਆ ਇਹ ਪੜਾਈ ਕਰਨ ਦਾ ਤਾਂ ਇਹਨੂੰ ਮਿਹਨਤ ਨਾਲ ਆਪਣੇ ਤੁਹਾਡੇ ਟੀਚਰ ਸਾਹਿਬਾਨ ਜਾਂ ਤੁਹਾਡੇ ਪੇਰੈਂਟਸ ਜਿਹੜੇ ਕਹਿੰਦੇ ਆ ਉਹਨਾਂ ਦੇ ਮੁਤਾਬਕ ਮਿਹਨਤ ਨਾਲ ਪੜਾਈ ਕਰੋ। ਜੇ ਭਾਈ ਕਰੋਗੇ ਤਾਂ ਬਹੁਤ ਅੱਗੇ ਵਧਣ ਦੇ ਮੌਕੇ ਨੇ ਤੁਸੀਂ ਇੱਕ ਛੋਟੇ ਪਿੰਡ ਲੈਵਲ ਦੇ ਸਕੂਲ ਤੋਂ ਜਿਹੜਾ ਜਿਹੜਾ ਬਾਬਾ ਨਾਨਕ ਪੰਜਾਬ ਦਾ ਬੈਕਵਰਡ ਏਰੀਆ ਕਾਫੀ ਇੱਕ ਉੱਠ ਕੇ ਵੀ ਤੁਸੀਂ ਬਹੁਤ ਦੂਰ ਤੱਕ ਪਹੁੰਚ ਸਕਦੇ ਸਾਡਾ ਇਹ ਪ੍ਰੋਜੈਕਟ ਸੀਗਾ ਸਾਨੂੰ ਸਾਡੇ ਪਲਸਾ ਪੰਜਾਬ ਲੀਗਲ ਸਰਵਿਸ ਅਥਾਰਟੀ ਨੇ ਫੰਡ ਕ੍ਰੀਏਟ ਕੀਤਾ ਸੀ ਡਿਜ਼ਾਸਟਰ ਫੰਡ ਉਹਦੇ ਵਿੱਚ ਅਸੀਂ ਜੁਡੀਸ਼ੀਅਲ ਆਫੀਸਰਸ ਨੇ ਤੇ ਸਾਡੇ ਪੁਰਾਣੇ ਜੁਡੀਸ਼ੀਅਲ ਆਫੀਸਰ ਸੀਗੇ ਉਹਨਾਂ ਨੇ ਕਲੈਕਸ਼ਨ ਕੀਤੀ ਸੀ ਇਹ ਕਲੈਕਸ਼ਨ ਨੂੰ ਅਸੀਂ ਯੂਜ਼ ਕਰਨਾ ਸੀਗਾ ਜੋ ਵੀ ਫੜਾਂ ਦੇ ਨਾਲ ਨੁਕਸਾਨ ਹੋਇਆ ਸੀ ਉਹਨਾਂ ਦੀ ਪਰਪਾਈ ਕਰਨ ਲਈ ਪਹਿਲਾਂ ਅਸੀਂ ਸੁੱਕਾ ਰਾਸ਼ਨ ਬੰਡਿਆ ਉਹਦੇ ਵਿੱਚ ਅਸੀਂ 220 ਕਿੱਟਾਂ ਬੰਡੀਆਂ ਸੀ ਟਰਪੋਲਿਨ ਬੰਡੀਆਂ ਸੀ ਤਰਪਾਲ ਉਹ ਜਿਹੜੀਆਂ ਅਸੀਂ ਕਿ ਅਸੀਂ 331 ਤਰਪਾਲਾਂ ਬੰਡੀਆਂ ਥੇਰ ਆਫਟਰ ਸਾਡੇ ਕੋਲ ਫੰਡ ਸੀਗੇ ਤੇ ਅਸੀਂ ਮਾਨਯੋਗ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਰਦਾਰਬਤ ਵਾਕਸਿੰਗ ਜੋਲ ਦੀ ਅਗਵਾਈ ਹੇਠ ਪ੍ਰੋਜੈਕਟ ਬਣਾਇਆ ਵੀ ਜਿਹੜਾ ਹੈਗਾ ਵਾ ਇਹ ਸਾਰਾ ਆਫਟਰ ਜਿਹੜੇ ਇਫੈਕਟਸ ਹੈਗੇ ਨੇ ਉਹਨਾਂ ਦੇ ਵਿੱਚ ਇੱਕ ਬੱਚਿਆਂ ਦੀ ਪੜ੍ਹਾਈ ਦੇ ਜਿਹੜੇ ਸੀਗੇ ਬੈਗ ਉਹਨਾਂ ਦੀ ਸਟੇਸ਼ਨਰੀ ਉਹਨੀਆਂ ਕਿਤਾਬਾਂ ਦਾ ਨੁਕਸਾਨ ਵੀ ਹੋਇਆ ਹੋਊਗਾ ਜੇ ਕਰਾਂ ਦਾ ਪਾਣੀ ਆਇਆ ਤਾਂ ਜ਼ਾਹਿਰ ਆ ਕਿ ਇਹਨਾਂ ਦਾ ਵੀ ਨੁਕਸਾਨ ਹੋਇਆ ਤੇ ਇਸ ਨੁਕਸਾਨ ਦੀ ਪਰਪਾਈ ਕਰਨ ਲਈ ਉਹਨਾਂ ਨੂੰ ਹੁਣ ਇਮੀਡੀਏਟ ਜਿਹੜੀ ਹੈਗੀ ਆ ਫਾਈਨੈਂਸ਼ੀਅਲ ਜਿਹੜੇ ਉਹਦੇ ਰਿਸੋਰਸਸ ਹੋਣਗੇ ਉਹਨਾਂ ਨੂੰ ਯੂਜ਼ ਕੀਤਾ ਹੋਊਗਾ ਉਹਨਾਂ ਨੇ ਆਪਣੀ ਮੇਨ ਮੁੱਖ ਲੋੜਾਂ ਪੂਰੀਆਂ ਕਰਨ ਲਈ ਇਸ ਵੱਲ ਪਰਿਵਾਰ ਦਾ ਵੀ ਧਿਆਨ ਘਟ ਹੋਊਗਾ ਤੇ ਸਾਨੂੰ ਇਹ ਲੱਗਿਆ ਵੀ ਇਹ ਮਤਲਬ ਇੱਕ ਬਹੁਤ ਵਧੀਆ ਪਰਾਲਾ ਹੋਊਗਾ ਬੱਚਿਆਂ ਦੀ ਪੜ੍ਹਾਈ ਨੂੰ ਕੰਟੀਨਿਊ ਕਰਨ ਲਈ ਫੜਾਂ ਤੋਂ ਬਾਅਦ ਅਸੀਂ ਇਹ ਪ੍ਰਾਲਾ ਕੀਤਾ ਤੇ ਇਹਦੇ ਨਾਲ ਅਸੀਂ 400 60 ਜਿਹੜੇ ਬੱਚੇ ਨੇ ਉਹਨਾਂ ਦੀ ਸਾਡੇ ਕੋਲ ਲਿਸਟ ਆਈ ਅਸੀਂ ਡਿਸਟ੍ਰਿਕਟ ਐਜੂਕੇਸ਼ਨ ਆਫਿਸ ਦੇ ਨਾਲ ਕੋਆਰਡੀਨੇਟ ਕੀਤਾ ਤੇ ਸਕੂਲਾਂ ਨੇ ਸਾਨੂੰ ਰਿਕੁਆਇਰਮੈਂਟ ਭੇਜੀ ਵੀ ਇਹਨਾਂ ਨਾਲ ਬੱਚਿਆਂ ਦੀਆਂ ਜਿਹੜੀਆਂ ਹੈਗੀਆਂ ਨੇ ਸਟੇਸ਼ਨਰੀ ਉਹਨਾਂ ਦੇ ਬੈਗਸ ਤੇ ਉਹਨਾਂ ਦੀਆਂ ਕਿਤਾਬਾਂ ਦਾ ਨੁਕਸਾਨ ਹੋ ਗਿਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜਾ ਹੈਗਾ ਐਜੂਕੇਸ਼ਨ ਡਿਪਾਰਟਮੈਂਟ ਨੇ ਸਾਨੂੰ ਇਹ ਦੱਸਿਆ ਵੀ ਜਿਹੜੀਆਂ ਕਿਤਾਬਾਂ ਹੈਗੀਆਂ ਨੇ ਉਹ ਪ੍ਰੋਵਾਈਡ ਕਰਵਾਉਣਗੇ ਫ੍ਰੀ ਸਟੇਸ਼ਨਰੀ ਉਹਨਾਂ ਨੂੰ ਪ੍ਰੋਵਾਈਡ ਨਹੀਂ ਹੋਣੀ ਸੀ ਤੇ ਅਸੀਂ ਸਟੇਸ਼ਨਰੀ ਜਿਹੜੀ ਹੈਗੀ ਉਹ ਸਾਰੇ 450 ਬੱਚਿਆਂ ਨੂੰ ਅਸੀਂ ਲੈ ਕੇ ਦਿੱਤੀ ਆ 16 ਸਕੂਲਾਂ ਦੇ ਵਿੱਚੋਂ ਸਾਨੂੰ ਰਿਕੁਆਇਰਮੈਂਟ ਆਈ ਸੀਗੀ ਤੇ ਅਸੀਂ ਉਹ ਸਾਰੇ 16 ਸਕੂਲਾਂ ਦੇ ਵਿੱਚ ਅੱਜ ਅਸੀਂ ਇੱਥੇ ਧਰਮਕੋਟ ਰੰਦਾਵਾ ਆਏ ਆ ਧਰਮਕੋਟ ਰੰਦਾਵਾ ਦੇ ਵਿੱਚ ਸਾਡੇ ਕੋਲ 120 ਬੱਚਿਆਂ ਦੀ ਰਿਕੁਆਇਰਮੈਂਟ ਆਈ ਸੀ ਦੇ ਵਿੱਚ ਪ੍ਰਾਇਮਰੀ ਤੇ ਸੀਨੀਅਰ ਸੈਕੰਡਰੀ ਸਕੂਲ ਦੇ ਸੀਗੇ ਇਹਨਾਂ ਦੀ ਰਿਕੁਆਇਰਮੈਂਟ ਮੁਤਾਬਕ ਇਹਨਾਂ ਦੀ ਜਿਹੜੇ ਕਾਪੀ ਸੀਗੇ ਉਹਨਾਂ ਦਾ ਸਾਈਜ਼ ਤੇ ਜਿਹੜੇ ਆਪਣਾ ਪੈਨ ਵਗੈਰਾ ਤੇ ਬਾਕੀ ਜਿਹੜਾ ਉਹਨਾਂ ਦੇ ਪੈਨ ਦੇ ਆਪਣੇ ਸਟੇਸ਼ਨਰੀ ਰੂ ਕੀਪਿੰਗ ਕਰਨ ਲਈ ਕਿੱਟ ਉਹ ਅਸੀਂ ਦਿੱਤੀਆਂ ਨੇ ਬੈਗ ਦਿੱਤੇ ਤੇ ਅਸੀਂ ਆਸ ਕਰਦੇ ਹਾਂ ਕਿ ਬੱਚਿਆਂ ਨੂੰ ਇਹ ਜਿਹੜੀ ਆਪਣੀ ਪੜ੍ਹਾਈ ਨਿਰਵਿਘਨ ਜਾਰੀ ਰੱਖਣਗੇ ਤੇ ਇਹਦੇ ਨਾਲ ਬੱਚਿਆਂ ਨੂੰ ਆਪਣੀ ਜਿਹੜਾ ਹੈਗਾ ਵਾ ਸਟੇਸ਼ਨਰੀ ਦੇ ਮਤਲਬ ਕੋਈ ਐਕਸਟਰਾ ਬਰਦ ਨਹੀਂ ਪਏਗਾ ਤੇ ਆਪਣਾ ਜਿਹੜਾ ਹੈਗਾ ਸਾਡੇ ਵੱਲੋਂ ਇਹ ਮਦਦ ਕੀਤੀ ਗਈ ਹੈ ਤੇ ਜ਼ਾਹਰ ਹੈ ਬੱਚਿਆਂ ਲਈ ਸਹਾਇਤਾ ਹੈ ਅੰਜੀ ਸਸ਼ਕਾ ਜੀ ਸਾਰਿਆਂ ਨੂੰ ਸਰ ਮੈਂ ਸਵਰੀਤ ਗੁਰਾਇਆ ਇਨਚਾਰਜ ਸੀਨੀਅਰ ਸੈਕੰਡਰੀ ਸਕੂਲ ਧਰਮਕੁਟਰਾਂ ਦਾਵਾ ਜੀ ਅਸੀਂ ਬਹੁਤ ਬਹੁਤ ਧੰਨਵਾਦੀ ਆ ਸਰ ਦੇ ਜਿਹੜੇ ਜੱਜ ਸਾਹਿਬਾਇ ਨੇ ਸਾਡੇ ਸਕੂਲ ਦੇ ਬੱਚਿਆਂ ਨੂੰ ਸਟੇਸ਼ਨਰੀ ਦੇ ਕੇ ਗਏ ਨੇ ਸਾਡੀਆਂ ਪ੍ਰੋਬਲਮਸ ਜਿਹੜੇ ਬੱਚਿਆਂ ਦੀ ਆ ਉਹਨਾਂ ਨੇ ਉਹ ਬੜੇ ਧਿਆਨ ਨਾਲ ਸੁਣੀਆਂ ਨੇ ਆਪਣੇ ਪੂਰੇ ਐਕਸਪੀਰੀਅੰਸ ਵੱਲੋਂ ਸਾਡੇ ਨਾਲ ਸ਼ੇਅਰ ਕੀਤਾ ਕਿ ਕਿਸ ਤਰੀਕੇ ਨਾਲ ਉਹ ਜੱਜ ਬਣੇ ਕਿਤਾਬਾਂ ਬਹੁਤ ਚੰਗੀਆਂ ਪੜ੍ਹੀਆਂ ਨੇ ਤੇ ਬੱਚਿਆਂ ਨੂੰ ਸੇਧ ਦਿੱਤੀ ਆ ਕਿ ਉਹ ਵੀ ਕਿਤਾਬਾਂ ਪੜ੍ਹਨ ਸੋ ਥੈਟ ਕਿ ਬੱਚੇ ਜਿਹੜੇ ਆਪਣੇ ਫਿਊਚਰ ਦੇ ਵਿੱਚ ਵਧੀਆ ਚਮਕਣਗੇ ਧੰਨਵਾਦ ਸਰ ਬਹੁਤ ਬ ਹਰਲੇ 34 ਕਿਲੋਮੀਟਰ ਜੇਲਾ ਅਮਰਸਾਰਾ ਫਰਨਾ ਸਾਡਾ ਰਮਦਾਸ ਜੀ 34 ਕਿਲੋਮੀਟਰ ਦੇ ਪਿੰਡ ਸੋ ਤੁਸੀਂ ਜੇ ਪ੍ਰਤੀ ਕਰਨੀ ਆ ਤਾਂ ਪੜਾਈ ਉਹਦਾ ਸਭ ਤੋਂ ਵੱਡਾ ਹਥਿਆਰ ਹੈ ਜੇ ਤੁਸੀਂ ਪੜੋਗੇ ਤਾਂ ਫੇਰ ਹੀ ਅੱਗੇ ਹੋਵੋਗੇ ਇੱਥੇ ਮੈਂ ਦੇਖਿਆ ਅਸੀਂ ਕੁਝ ਲੈਵਲ ਤੇ ਅਸੀਂ ਸਟਾਫ ਪੱਕੀ ਕਰਦੇ ਆ ਅਸੀਂ ਸਾਨੂੰ ਸਟੈਨੋਗ੍ਰਾਫਰ ਦੀ ਕਲਰਕਸ ਦੀ ਹੋਣਾ ਸੀ ਅੱਜ ਅੱਜ ਹੀ ਇੰਟਰਵਿਊ ਰੱਖਿਆ ਲਿਫਟ ਆਪਰੇਟਰ ਦਾ ਇਹ ਜਾਨ ਕੇ ਹੈਰਾਨ ਹੋਵੋਗੇ ਅਸੀਂ 6 ਪੋਸਟਾਂ ਲਿਫਟ ਆਪਰੇਟਰ ਰੱਖੀਆਂ ਸੀ 19 ਐਪਲੀਕੇਸ਼ਨਾਂ ਆਈਆਂ ਉਹਦੇ ਚੋਂ ਸਿਰਫ 4 ਬੱਚੇ ਐਲੀਜੀਬਲ ਨੇ ਜਿਨ੍ਹਾਂ ਨੇ ਆਈਟੀਆਈ ਇਲੈਕਟ੍ਰੀਸ਼ੀਅਨ ਕੀਤੀ ਹੋਈ ਸੋ ਨੂੰ ਜੋ ਲੱਗਿਆ ਕਿ ਇਸ ਏਰੀਆ ਚ ਜਿਹੜਾ ਪੜ੍ਹਾਈ ਦਾ ਆਪਣਾ ਲੈਵਲ ਆ ਜਾਂ ਜਿਹੜੀ ਰਿਕੁਆਇਰਮੈਂਟ ਆ ਉਹ ਨਹੀਂ ਹੈਗੀ ਜੇ ਅਸੀਂ ਪਿੱਛੇ ਸਟੈਨੋਗ੍ਰਾਫਰ ਰੱਖਣੇ ਸੀ ਅੱਛੀ ਪੋਸਟ ਆ ਸਟੈਨੋਗ੍ਰਾਫਰ 16 ਪੋਸਟਾਂ ਸੀ ਅਰਗੇਟਾਈਜ਼ ਕੀਤੀਆਂ 60-60 ਬੱਚੇ ਆਏ ਉਹਦੇ ਚ ਤੋ ਅਸੀਂ 14 ਬੱਚੇ ਸਿਲੈਕਟ ਕੀਤੇ ਉਹਦੇ 'ਚ ਸਿਰਫ 4 ਬੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਬਾਕੀ ਜਿਹੜੇ ਬੱਚੇ ਸਿਲੈਕਟ ਹੋਏ ਹਰਿਆਣੇ ਦੇ हिसार ਹਾਂਸੀ ਅਮਰਤਲ ਪ੍ਰਦੇਸ਼ ਕੂਨਾ ਉੱਥੋਂ ਦੇ ਬੱਚੇ ਸਿਲੈਕਟ ਹੋਏ ਹੋਰ ਮੈਂ ਸਮਝਦਾ ਵੀ ਇਹਦਾ ਕਾਰਨ ਇਹ ਆ ਕਿ ਆਪਣੀ ਇਸ ਏਰੀਏ ਦੇ ਵਿੱਚ ਥੋੜਾ ਜਿਹਾ ਪੜ੍ਹਾਈ ਵਾਲੇ ਘੱਟ ਧਿਆਨ ਵਾਲੇ ਬੱਚੇ ਦੇ ਤੁਸੀਂ ਪੜੋਗੇ ਇੰਗਲਿਸ਼ ਲੈਂਗੁਏਜ ਤੇ ਮਾਲ ਹੋਏਗੀ ਤੁਹਾਡੀ ਸਫਲਤਾ ਬਹੁਤ ਹੋ ਜਿਹੜਾ ਭਰਾਇ ਚੱਗੇ ਵਦਨ ਦਾ ਸਾਧਨ ਹੈ ਉਹ ਅੰਗਰੇਜ਼ੀ ਲੈਂਗੁਏਜ ਹੈ ਜੋ ਮੈਂ ਆਪਣੇ ਸਿਸਟਮ ਵਿੱਚ ਦੇਖਿਆ ਹੈ